ਪਿੰਡ ਕਲਸੀਆਂ ਦੇ ਖੇਤਾਂ ਵਿੱਚੋਂ ਮਿਲੇ ਵਿਦੇਸ਼ੀ ਹਥਿਆਰ। ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਇਹ ਹਥਿਆਰ ਪਾਕਿਸਤਾਨ ਵੱਲੋਂ ਡਰੋਨ ਰਾਹੀਂ ਸੁੱਟੇ ਗਏ ਹਨ। ਇਸ ਮੌਕੇ ਤੇ ਦੇਖੋ ਇੱਕ ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡੱਲ। ਬਾਕੀ ਤੁਸੀਂ ਖੁਦ ਸੁਣੋ ਡੀਐਸਪੀ ਪ੍ਰੀਤ ਇੰਦਰ ਸਿੰਘ ਭਿੱਖੀਵਿੰਡ ਦਾ ਕੀ ਹੈ ਕਹਿਣਾ।
ਇਹ ਕਣਕ ਦੀ ਕਟਾਈ ਜਿਹੜੀ ਆ ਉਹ ਸਾਰੇ ਪਾਸੇ ਹੋ ਗਈ ਹੈ। ਇਸੇ ਲੜੀ ਦੇ ਵਿੱਚ ਜਿਹੜੀ ਕਣਕ ਦੀ ਕਟਾਈ ਆ ਉਹ ਬਾਰਡਰ ਤੇ ਵੀ ਹੋ ਚੁੱਕੀ ਹੈ। ਇਸ ਤਹਿਤ ਜਿਹੜੇ ਸਮਗਲਰ ਨੇ ਪਾਰ ਬੈਠੇ, ਉਹ ਸਾਡੇ ਪੰਜਾਬ ਦੇ ਹਾਲਾਤ ਜਿਹੜੇ ਗੜਬੜ ਕਰਨ ਵਾਸਤੇ ਹਮੇਸ਼ਾ ਹੀ ਸਰਗਰਮ ਰਹਿੰਦੇ ਆ, ਪਰੰਤੂ ਪੰਜਾਬ ਪੁਲਿਸ ਵੀ ਜਿਹੜੀ ਆ ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਅੱਜ ਖਾਲੜਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਚੌਕੀ ਇੰਚਾਰਜ ਜਿਹੜਾ ਰਾਜੋਕੇ ਆ ਤੇ ਐਸਐਚਓ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਇੱਕ ਪੀਲੇ ਰੰਗ ਦਾ ਪੈਕਟ ਜਿਹੜਾ ਜਸਵੰਤ ਸਿੰਘ ਸਨ of Jarnail Singh ਆ, ਪਿੰਡ ਕਲਸੀਆਂ ਖੁਰਦ ਦਾ, ਇਹਦੇ ਖੇਤਾਂ ਦੇ ਵਿੱਚ ਵੇਖਿਆ ਗਿਆ। ਜਦੋਂ ਸਰਚ ਆਪਰੇਸ਼ਨ ਕੀਤੀ ਗਈ ਤੇ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਇੱਕ ਜਿਹੜਾ pistol Glock 9 mm made in Australia ਜਿਹੜਾ ਬਰਾਮਦ ਹੋਇਆ, ਜਿਹਨੂੰ ਹੁੱਕ ਲੱਗੀ ਹੋਈ ਸੀ, ਜਿਸ ਤੋਂ ਸਾਫ਼ ਸਪਸ਼ਟ ਹੁੰਦਾ ਆ ਕਿ ਇਹ ਜਿਹੜਾ ਪਿਸਟਲ ਹੈ ਇਹ ਡਰੋਨ ਰਾਹੀਂ ਇੱਥੇ ਸੁੱਟਿਆ ਗਿਆ। ਇਸੇ ਲੜੀ 'ਚ ਮੈਂ ਦੱਸਣਾ ਚਾਹਾਂਗਾ ਕਿ ਫਿਰ ਇੱਕ ਹੋਰ ਇਨਫੋਰਮੇਸ਼ਨ bsf ਨੂੰ ਜਿਹੜੀ ਆ ਪ੍ਰਾਪਤ ਹੋਈ ਤੇ bsf ਵੱਲੋਂ ਵੀ ਇੱਕ 9 mm ਦਾ ਗਲੌਕ ਪਿਸਟਲ ਰਿਕਵਰ ਕੀਤਾ ਗਿਆ, ਜਿਨ੍ਹਾਂ ਨੇ ਵੱਖਰੇ ਪੱਤਰ ਰਾਹੀਂ ਸਾਨੂੰ ਇਸ ਸੰਬੰਧੀ ਕਾਰਵਾਈ ਕਰਨ ਲਈ ਲਿਖ ਕੇ ਭੇਜਿਆ। ਸੋ ਦੋ ਪਿਸਟਲ ਜਿਹੜੇ 9 mm Glock made in Australia ਜਿਹੜੇ ਰਿਕਵਰ ਹੋਏ ਆ, ਜਿਨ੍ਹਾਂ ਦੇ ਉੱਤੇ ਕੁੰਡੀਆਂ ਲੱਗੀਆਂ ਹੋਈਆਂ ਨੇ, ਜਿਸ ਤੋਂ ਸਪਸ਼ਟ ਹੈ ਕਿ ਪਾਕਿਸਤਾਨ ਵੱਲੋਂ ਜਿਹੜੀ ਆ ਡਰੋਨ ਐਕਟੀਵਿਟੀ ਰਾਹੀਂ ਇਹ ਸੁੱਟੇ ਗਏ ਆ। ਸੋ ਇਸ ਸੰਬੰਧੀ ਥਾਣਾ ਖਾਲੜਾ ਵਿਖੇ FIR number 51 dated 1/5/24 under section 25, 54 59 Arms Act, 10, 11, 12 Aircraft Act ਦਰਜ ਰਜਿਸਟਰ ਕਰ ਲਿਆ ਗਿਆ ਤੇ ਦੋਨਾਂ ਜਿਹੜੇ ਰਿਕਵਰ ਹੋਏ ਪਿਸਟਲਾਂ ਦੀ ਜਿਹੜੀ ਤਫਤੀਸ਼ ਇਸੇ ਮੁਕੱਦਮਾ ਦੇ ਵਿੱਚ ਕੀਤੀ ਜਾਊਗੀ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਭਾਵੇਂ ਪਾਕਿਸਤਾਨ ਬਾਰ-ਬਾਰ ਕੋਸ਼ਿਸ਼ਾਂ ਕਰ ਰਿਹਾ, ਪਰੰਤੂ ਅਸੀਂ ਉਹਨਾਂ ਦੀਆਂ ਜਿਹੜੀਆਂ ਇਹ ਗੈਰ ਕਾਨੂੰਨੀ ਗਤੀਵਿਧੀਆਂ ਇਹਨਾਂ ਨੂੰ ਸਫਲ ਨਹੀਂ ਹੋਣ ਦੇ ਰਹੇ। ਜੇ ਗੱਲ ਕਰੀਏ ਤੇ ਪਿਛਲੇ ਇਸ ਹਫਤੇ ਦੀ 5 ਤੋਂ 6 ਦੇ ਕਰੀਬ ਜਿਹੜੇ ਅਸੀਂ ਡਰੋਨ ਜਿਹੜੇ ਪਾਕਿਸਤਾਨ ਸਾਈਡ ਤੋਂ ਭੇਜੇ ਗਏ, ਉਹ ਵੀ ਰਿਕਵਰ ਕਰ ਚੁੱਕੇ ਹਾਂ। ਜੇ ਅੱਜ ਦੀ ਗੱਲ ਕਰੀਏ, ਅੱਜ ਇੱਕ ਜਿਹੜਾ ਡਰੋਨ ਹੈ ਉਹ ਕ੍ਰਾਸ ਦੀ ਬਾਰਡਰ ਜਿਹੜਾ bsf ਨੂੰ ਰਿਕਵਰ ਹੋਇਆ, ਜਿਹੜਾ ਵੀ ਉਹਨਾਂ ਨੇ ਸਾਡੇ ਹੈਂਡਓਵਰ ਕਰ ਦਿੱਤਾ, ਜੋ ਮਸ਼ੀਨ ਦੇ ਵਿੱਚ ਆ ਕੇ ਉਹਦੇ ਟੁਕੜੇ ਟੁਕੜੇ ਹੋ ਗਏ ਸੀ। ਸੋ ਅਸੀਂ ਲਗਾਤਾਰ ਬਾਰਡਰ ਦੇ ਉੱਤੇ ਸਤਰਕ ਤੇ ਚੁਕੰਨੇ ਆ ਤੇ ਸਮਗਲਰਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਤੇ ਗੈਰ ਕਾਨੂੰਨੀ ਇਰਾਦਿਆਂ ਨੂੰ ਅਸੀਂ ਕਦੇ ਵੀ ਸਫਲ ਨਹੀਂ ਹੋਣ ਦੇਣਾ।